ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਮਹਾਰਾਜ। ਪ੍ਰਭ ਕਉ ਸਿਮਰੈ ਸੇ ਧਨਵੰਤੇ, ਪ੍ਰਭ ਕਉ ਸਿਮਰੈ ਸੇ ਪਤਵੰਤੇ। ਪ੍ਰਭ ਕਉ ਸਿਮਰੈ ਸੇ ਜਨ ਪਰਵਾਣ, ਪ੍ਰਭ ਕਉ ਸਿਮਰੈ ਸੇ ਪੁਰਖ ਪ੍ਰਧਾਨ। ਗੁਰੂ ਪਿਆਰੀ ਸਾਧ ਸੰਗਤ ਜੀ, ਸੁਖਮਨੀ ਸਾਹਿਬ ਦੇ ਵਿੱਚ ਆਪਾਂ ਚੌਥੀ ਪੌੜੀ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਫਰਮਾ ਰਹੇ ਹਨ। ਪਹਿਲੀਆਂ ਚਾਰ ਪੌੜੀਆਂ ਦੇ ਵਿੱਚ ਪ੍ਰਭ ਕੇ ਆਪਾਂ ਨੇ ਸਾਰੀਆਂ ਪੌੜੀਆਂ 'ਚ ਪੜ੍ਹਿਆ ਕਿ ਜਿਨ੍ਹਾਂ ਨੇ ਆਪਣੇ ਪ੍ਰਭ ਨੂੰ ਖੋਜਿਆ, ਪ੍ਰਭ ਦੇ ਨਾਲ ਜੁੜੇ, ਆਪਣੇ ਹਿਰਦੇ ਨਾਲ, ਆਤਮ ਰਾਮ ਨਾਲ ਜੁੜਨਾ ਕੀਤਾ, ਗੁਰਬਾਣੀ ਨੂੰ ਮੰਨਿਆ, ਪੜ੍ਹਿਆ, ਸੁਣਿਆ, ਮੰਨਿਆ ਔਰ ਆਪਣੀ ਚੇਤਨ ਸ਼ਕਤੀ ਦੀ ਖੋਜ ਕੀਤੀ, ਔਗਣਾਂ ਨੂੰ ਘਟਾਇਆ, ਗੁਰਬਾਣੀ ਦੇ ਗੁਣਾਂ ਨੂੰ ਮੰਨ ਕੇ ਹਿਰਦੇ ਦੇ ਨੇੜੇ ਹੋਏ। ਤਾਂ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਸਮਝਾ ਰਹੇ ਹਨ ਕਿ ਪ੍ਰਭ ਕਉ, ਪ੍ਰਭ ਵੀ ਫਿਰ ਉਹਨਾਂ ਤੇ ਖਾਸ ਕਿਰਪਾ ਰੱਖਦਾ, ਧਿਆਨ ਰੱਖਦਾ ਹੈ। ਪ੍ਰਭ ਕਉ ਸਿਮਰੈ ਸੇ ਧਨਵੰਤੇ, ਜਿਹੜੇ ਆਪਣੇ ਪ੍ਰਭ ਨੂੰ ਸਿਮਰ ਲੈਂਦੇ ਨੇ, ਸਮਝ ਲੈਂਦੇ ਨੇ, ਵਿਚਾਰ ਕੇ ਸਮਝ ਲੈਂਦੇ ਨੇ, ਮੰਨ ਲੈਂਦੇ ਨੇ, ਕਹਿੰਦੇ ਉਹ ਧਨਵੰਤੇ ਨੇ, ਧੰਨਵਾਨ ਨੇ ਉਹ। ਉਹਨਾਂ ਦੇ ਕੋਲ ਦੁਨੀਆਦਾਰੀ ਦੀ, ਲੋਕ ਪਰਲੋਕ ਦੀ ਸੋਝੀ ਹੁੰਦੀ ਹੈ। ਪ੍ਰਭ ਕਉ ਸਿਮਰੈ ਸੇ ਪਤਵੰਤੇ, ਜਿਹੜੇ ਪ੍ਰਭ ਦੇ ਨਾਲ ਜੁੜੇ ਰਹਿੰਦੇ ਨੇ, ਪ੍ਰਭ ਵੀ ਉਹਨਾਂ ਤੇ ਆਪਣੀ ਘਣੇਰੀ ਕਿਰਪਾ ਕਰਦਾ, ਉਹ ਪਤਵਾਨ ਹੋ ਜਾਂਦੇ ਨੇ। ਲੋਕ ਪਰਲੋਕ 'ਚ ਉਹਨਾਂ ਦੀ ਜੋਤ ਦੀ, ਆਤਮਾ ਦੀ ਜਿਹੜੀ ਪੱਤ ਢੱਕੀ ਜਾਂਦੀ ਹੈ। ਪ੍ਰਭ ਕਉ ਸਿਮਰੈ ਸੇ ਜਨ ਪਰਵਾਨ, ਜਿਨ੍ਹਾਂ ਕੋਲ ਪ੍ਰਭ ਦੀ ਸੋਝੀ ਹੈ, ਗਿਆਨ ਲਿਆ ਗੁਰਬਾਣੀ ਗੁਰੂ ਤੋਂ, ਗੁਰਮਤਿ ਨੂੰ ਮੰਨਿਆ ਹੈ, ਉਹੀ ਜਨ ਪ੍ਰਵਾਨ ਹੁੰਦੇ ਨੇ। ਭਾਵ ਦਰਗਾਹ 'ਚ, ਸੱਚਖੰਡ 'ਚ ਉਹਨਾਂ ਨੂੰ ਹੀ ਆਉਣ ਦੀ ਇਜਾਜ਼ਤ ਹੈ। ਪ੍ਰਭ ਕਉ ਸਿਮਰੈ ਸੇ ਪੁਰਖ ਪ੍ਰਧਾਨ, ਉਹੀ ਪੁਰਖ ਪ੍ਰਧਾਨ ਨੇ, ਭਾਵ ਉਹਨਾਂ ਦੇ ਕੋਲ ਵਿਵੇਕ ਹੈ, ਗੁਰਮਤਿ ਦੀ ਸੋਝੀ ਹੈ, ਦੂਜੀਆਂ ਮੱਤਾਂ ਨਾਲੋਂ ਜ਼ਿਆਦਾ ਉਹ ਗਿਆਨ ਰੱਖਦੇ ਨੇ, ਸਰਬ ਸ੍ਰੇਸ਼ਟ ਮੱਤ ਹੈ ਗੁਰਮਤਿ ਉਹਨਾਂ ਦੇ ਕੋਲ। ਇਸ ਲਈ ਉਹ ਪੁਰਖ ਜਿਹੜੇ ਜਨ ਨੇ, ਜੋਤ ਰੂਪ 'ਚ ਪ੍ਰਧਾਨ ਨੇ, ਗਿਆਨ ਰੂਪ ਕਰਕੇ। ਨਿਵੇਕਲੀ ਮੱਤ ਹੈ ਉਹਨਾਂ ਦੇ ਕੋਲ ਗੁਰਮਤਿ, ਇਸ ਲਈ ਉਹ ਪ੍ਰਧਾਨ ਨੇ। ਪ੍ਰਭ ਕਉ ਸਿਮਰੈ ਸੇ ਬੇਮੁਹਤਾਜੇ, ਪ੍ਰਭ ਦੇ ਨਾਲ ਜਿਹੜੇ ਜੁੜੇ ਰਹਿੰਦੇ ਆ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਹਤਾਜੀ ਨਹੀਂ ਰਹਿੰਦੀ। ਨਾਮ ਦੀ ਸੋਝੀ ਵਾਸਤੇ ਉਹਨਾਂ ਨੂੰ ਦਰ ਦਰ ਭਟਕਣਾ ਨਹੀਂ ਪੈਂਦਾ, ਤੀਰਥਾਂ ਤੇ ਜਾ ਕੇ ਪਖੰਡ ਅਡੰਬਰ ਨਹੀਂ ਕਰਨੇ ਪੈਂਦੇ, ਉਹ ਬੇਮੁਹਤਾਜੇ ਹੁੰਦੇ ਨੇ। ਸਹਿਜ ਸੁਭਾਈ ਦਰਗਾਹ ਤੋਂ ਆਤਮ ਰਾਮ ਰਾਹੀਂ, ਪ੍ਰਭ ਰਾਹੀਂ ਉਹਨਾਂ ਨੂੰ ਸੋਝੀ, ਨਵਾਂ ਗਿਆਨ ਪਰਮੇਸ਼ਰ ਵੱਲੋਂ ਬਖਸ਼ਿਸ਼ ਮਿਲਦੀ ਰਹਿੰਦੀ ਹੈ। ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ, ਜਿਨ੍ਹਾਂ ਨੇ ਪ੍ਰਭ ਨੂੰ ਸਿਮਰਿਆ ਹੈ ਔਰ ਪ੍ਰਭ ਦੀ ਵੀ ਉਹਨਾਂ ਤੇ ਘਨੇਰੀ ਕਿਰਪਾ ਹੈ, ਤਾਂ ਉਹ ਸਰਬ ਕੇ ਰਾਜੇ ਨੇ, ਕਿਉਂਕਿ ਰੱਜੇ ਹੋਏ ਨੇ, ਮਨ ਨੂੰ ਪੂਰਾ ਸੰਤੁਸ਼ਟੀ ਹੈ, ਸੰਤੋਖ ਹੈ, ਗੁਰਬਾਣੀ ਤੇ ਭਰੋਸਾ ਹੈ। ਇਸ ਵਾਸਤੇ ਉਹ ਸਰਬ ਕੇ ਰਾਜੇ ਬਣ ਜਾਂਦੇ ਨੇ। ਪ੍ਰਭ ਕਉ ਸਿਮਰਹਿ ਸੇ ਸੁਖ ਵਾਸੀ। ਸੋ ਉਹਨਾਂ ਦੇ ਕੋਲ ਹੀ ਸੁਖ ਵਾਸ ਕਰਦਾ ਹੈ ਜਿਨ੍ਹਾਂ ਨੇ ਪ੍ਰਭ ਦੀ ਸੋਝੀ ਲਈ ਹੈ, ਵਿਚਾਰ ਕੀਤੀ ਹੈ ਔਰ ਤਤਵ ਗਿਆਨ ਨੂੰ ਖੋਜਿਆ ਹੈ। ਪ੍ਰਭ ਕਉ ਸਿਮਰੈ ਸਦਾ ਅਬਿਨਾਸੀ। ਉਹਨਾਂ ਦਾ ਫਿਰ ਕਦੇ ਨਾਸ਼ ਨਹੀਂ ਹੁੰਦਾ ਜੋਤ ਦਾ। ਸਰੀਰ ਤਾਂ ਸਾਰਿਆਂ ਨੂੰ ਹੀ ਛੱਡਣਾ ਪੈਂਦਾ ਹੈ, ਕੁਝ ਸਮੇਂ ਲਈ ਮਿਲਿਆ ਹੁੰਦਾ ਹੈ। ਆਤਮਾ ਦਾ ਫਿਰ ਨਾਸ਼ ਨਹੀਂ ਹੁੰਦਾ। ਪੂਰੀ ਸੋਝੀ ਦੇ ਨਾਲ ਉਹ ਸਰੀਰ ਛੱਡ ਕੇ ਜਦੋਂ ਸਮਾਂ ਪੂਰਾ ਹੋ ਜਾਂਦਾ, ਸਵਾਸ ਪੂਰੇ ਹੋ ਜਾਂਦੇ ਨੇ, ਬੜੇ ਮਾਣ ਸਨਮਾਨ ਦੇ ਨਾਲ।